ਨੇ। ਤੁਸੀਂ ਮੇਰੇ ਭਰਾ ਬਹੁਤ ਸੀਨੀਅਰ ਹੋ, ਪਰ ਜੋ ਪੁਲਿਸ ਪ੍ਰਸ਼ਾਸਨ ਦੀਆਂ ਮਜਬੂਰੀਆਂ ਨੇ, ਉਹਨਾਂ ਨੂੰ ਧਿਆਨ ਗੋਚਰੇ ਰੱਖ ਕੇ ਸਟੇਜ ਵਾਲੇ ਪਾਸੇ ਕਿਸੇ ਨੇ ਵੀ ਪੁਲਿਸ ਮੁਲਾਜ਼ਮ ਦੇ ਨਾਲ ਮੇਰਾ ਭਰਾ ਬੈਂਸਨ ਦੀ ਖੇਚਲ ਨਾ ਕਰਨੀ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਪੰਡਾਲ ਦੇ ਵਿੱਚ ਬੜੀ ਵਧੀਆ ਥਾਂ ਤੁਹਾਡੇ ਵਾਸਤੇ ਬਣਾਈ ਗਈ ਹੈ।
ਸਰਦਾਰ ਹਰਵਿੰਦਰ ਸਿੰਘ ਜੀ ਕੁੱਸਾ ਬਹੁਤ ਵੱਡੀ ਸੰਗਤ ਦੇ ਨਾਲ ਆਏ ਨੇ। ਸੋ ਆਓ, ਸਤਿਗੁਰੂ ਦੇ ਅਵਤਾਰ ਦੀ ਗੱਲ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦੀ ਗੱਲ, ਢਾਡੀ ਰੇਸ਼ਮ ਸਿੰਘ ਸਾਗਰ, ਮੋਹਨ ਸਿੰਘ ਢਾਡੀਆਂ, ਰਾਜ ਕ੍ਰਿਸ਼ਨ ਸਿੰਘ ਬੀਲਾ, ਭਾਈ ਪ੍ਰਿਤਪਾਲ ਸਿੰਘ।
ਜੋ ਜਾਣਕਾਰੀ ਵਰਕਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਕਾਨਫਰੰਸਾਂ, ਮੀਟਿੰਗਾਂ ਵੀ ਕੀਤੀਆਂ ਗਈਆਂ ਅੱਜ ਦੀ ਜਿਹੜੀ ਰੈਲੀ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਸਾਹਿਬ ਪਹੁੰਚ ਰਹੇ ਨੇ।
ਅੱਜ ਦੀ ਇਸ 15 ਤਰੀਕ ਦੀ ਜਿਹੜੀ ਰੈਲੀ ਆ, ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜੋ ਵਰਕਰ ਆ ਪਿੰਡਾਂ ਦੇ ਵਿੱਚ ਬੈਠੇ ਸੀ, ਉਹ ਬਹੁਤ ਉਤਸ਼ਾਹ ਦੇ ਨਾਲ ਵੱਧ ਤੋਂ ਵੱਧ ਇਕੱਠ ਕਰਕੇ ਇੱਥੇ ਪਹੁੰਚ ਰਹੇ ਆ। ਲੋਕਾਂ ਦੇ ਵਿੱਚ ਪਹਿਲਾਂ ਜੋ ਇੱਥੇ ਸਰਕਾਰ ਆ, ਉਹਦੀਆਂ ਜਿਹੜੀਆਂ ਨਾਕਾਮੀਆਂ, ਉਹਦੇ ਬਾਰੇ ਲੋਕਾਂ ਨੂੰ ਹੁਣ ਪਤਾ ਲੱਗ ਗਿਆ। 2 ਸਾਲ ਹੋ ਗਏ ਸਰਕਾਰ ਚੱਲਦੀ ਨੂੰ ਤੇ ਲੋਕਾਂ ਦਾ ਜਿਹੜਾ ਮਨ ਦਾ ਭੈ ਸੀਗਾ, ਉਹ ਨਿਕਲ ਗਿਆ ਵੀ ਇਹ ਸਰਕਾਰ ਕੋਈ ਕੰਮ ਕਰਕੇ ਦਿਖਾਊਗੀ। ਤੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਪਹਿਲਾਂ ਦੇ ਕੀਤੇ ਹੋਏ ਕੰਮ ਧੰਦੇ ਆ, ਉਹ ਲੋਕਾਂ ਨੂੰ ਹੁਣ ਬਾਪੂ ਬਾਦਲ ਵਾਲੇ ਕੰਮ ਚੇਤੇ ਆਉਣ ਲੱਗ ਗਏ। ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਹੋਏ ਸੀ, ਉਹ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਏ ਸੀਗੇ। ਉਸ ਤੋਂ ਬਾਅਦ ਤਾਂ ਤੁਹਾਨੂੰ ਦੇਖ ਲਓ, 5 ਸਾਲ ਕਾਂਗਰਸ ਸਰਕਾਰ ਲੰਘ ਗਈ, ਜੋ ਭ੍ਰਿਸ਼ਟਾਚਾਰ ਦੇ ਵਿੱਚ ਹੀ ਲਿਪਤ ਰਹੀ ਆ। ਹੁਣ 2 ਸਾਲ ਇਹਨਾਂ ਨੂੰ ਹੋਣ ਲੱਗੇ ਆ। 2 ਸਾਲਾਂ ਦੇ ਵਿੱਚ ਇਹਨੇ ਸਰਕਾਰ ਦੀ ਵੀ ਕੋਈ ਇੱਥੇ ਪ੍ਰਾਪਤੀ ਨਹੀਂ। ਅੱਜ ਬਹੁਤ ਉਤਸ਼ਾਹ ਦੇ ਨਾਲ ਵੱਧ ਤੋਂ ਵੱਧ ਇਕੱਠ ਉੱਥੇ ਹੋਊਗਾ। ਸਾਨੂੰ ਉਮੀਦ ਆ ਵੀ ਪੰਡਾਲ ਸਾਨੂੰ ਇਦੋਂ ਵੀ ਹੋਰ ਖੁੱਲ੍ਹਾ ਕਰਨਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਜਿਹੜੀ ਅੱਜ ਅਕਾਲੀ ਦਲ ਦੀ ਕਾਨਫਰੰਸ ਹੋਣ ਜਾ ਰਹੀ ਹੈ, ਬਾਦਲ ਸਾਹਿਬ ਪਹੁੰਚ ਰਹੇ ਨੇ।
ਅੱਜ ਤਿੰਨ ਪਾਤਸ਼ਾਹ ਜੀ ਦੀ ਚਰਨ ਛੋਹ ਧਰਤੀ ਗੁਰਦੁਆਰਾ ਨਾਨਕਸਰ ਤਖਤਪੁਰਾ ਸਾਹਿਬ ਵਿਖੇ 12 ਸਾਲਾਂ ਬਾਅਦ ਅੱਜ ਸ਼੍ਰੋਮਣੀ ਅਕਾਲੀ ਦਲ ਕਾਨਫਰੰਸ ਕਰਨ ਜਾ ਰਿਹਾ ਹੈ, ਜਿਸ ਵਿੱਚ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਨਾਲ ਸਾਰੇ ਹੀ ਵੱਡੇ ਨੇਤਾ ਇੱਥੇ ਸੰਬੋਧਨ ਕਰਨਗੇ। ਅੱਜ ਤੋਂ 12 ਸਾਲ ਪਹਿਲਾਂ ਜਥੇਦਾਰ ਸਰਦਾਰ ਤੋਤਾ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਹਮੇਸ਼ਾ ਹੀ ਰੈਗੂਲਰ ਹੀ ਕਾਨਫਰੰਸ ਹੁੰਦੀ ਸੀ। ਐਤਕੀ ਪਹਿਲੀ ਵਾਰ ਉਹਨਾਂ ਦੇ ਬੇਟੇ ਸਰਦਾਰ ਬਰਜਿੰਦਰ ਸਿੰਘ ਮੱਖਣ ਬਰਾੜ, ਉਹਨਾਂ ਦੀ ਰਹਿਨੁਮਾਈ ਹੇਠ ਇਹ ਕਾਨਫਰੰਸ ਹੋ ਰਹੀ ਹੈ। ਸਾਨੂੰ ਉਮੀਦ ਆ ਵੀ ਸਾਡੀ ਆਸ ਤੋਂ ਵੱਧ ਲੋਕ ਇੱਥੇ ਆਉਣਗੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੁਣਨਗੇ, ਕਿਉਂਕਿ ਲੋਕਾਂ ਦਾ ਜਿਹੜਾ ਤੁਹਾਨੂੰ ਪਤਾ ਹੀ ਆ ਵੀ ਲੋਕਾਂ ਨੇ ਬੜੇ ਉਤਸ਼ਾਹ ਨਾਲ ਸਰਕਾਰ ਬਣਾਈ ਸੀ, ਉਹ ਸਾਰਾ ਕੁਛ ਹੀ ਡਰਾਮੇਬਾਜ਼ੀ ਨਿਕਲ ਗਈ ਆ। ਤੇ ਕਾਂਗਰਸ ਤੇ ਜੇ ਆਮ ਦੀ ਗੱਲ ਕਰਾਂ, ਇਹ ਸਭ ਨੂੰ ਵੇਖੋ ਬੁੱਧੀਜੀਵੀ ਸਾਰੇ ਕਹਿੰਦੇ ਸੀ ਵੀ ਰਲੇ ਵੇ ਆ, ਤੇ ਅੱਜ ਤਾਂ ਜੱਗ ਜ਼ਾਹਰ ਹੀ ਹੋ ਗਏ। ਇਹ ਕਹਿਣ ਦੀ ਕੋਈ ਲੋੜ ਨਹੀਂ, ਹਰੇਕ ਦੀ ਜ਼ੁਬਾਨ ਤੇ ਵੀ ਇਹ ਆਪਸ ਵਿੱਚ ਰਲੇ ਵੇ ਆ ਤੇ ਇਹਨਾਂ ਨੇ ਰਲ ਕੇ ਪੰਜਾਬ ਦਾ ਬੇੜਾ ਗਰਕ ਕੀਤਾ। ਤੇ ਇਸ ਕਰਕੇ ਇਹ ਅੱਜ ਗੁਰੂਆਂ ਦੀ ਧਰਤੀ ਦੇ ਉੱਤੋਂ ਆਉਣ ਵਾਲੀ ਲੋਕ ਸਭਾ ਫਰੀਦਕੋਟ ਦਾ ਇੱਥੋਂ ਅਸੀਂ ਬਿਗਲ ਵਜਾ ਕੇ ਜਾਵਾਂਗੇ, ਤਾਂ ਕਿ ਜਿਹੜੀ ਆਉਣ ਵਾਲੀ ਲੋਕ ਸਭਾ ਸੀਟ ਆ ਜਾਂ ਪੰਚਾਇਤੀ ਚੋਣਾਂ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬੜੀ ਚੜ੍ਹਦੀ ਕਲਾ ਨਾਲ ਜਿੱਤ ਪ੍ਰਾਪਤ ਕਰੂਗਾ।
ਪਤਾ ਲੱਗਿਆ ਕਿ ਚਾਰੇ ਹਲਕਿਆਂ ਚੋਂ ਕਾਫਲਿਆਂ ਦੇ ਰੂਪ 'ਚ ਜਿਹੜੀ ਸੰਗਤ ਆ ਪਹੁੰਚ ਰਹੀ ਹੈ।
ਹਾਂਜੀ, ਬਹੁਤ ਵੱਡੇ ਕਾਫਲੇ, ਬੱਸਾਂ, ਇਹ ਨਹੀਂ ਹੈ ਵੀ ਕੋਈ ਕਾਰਾਂ, ਵੱਡੀਆਂ ਵੱਡੀਆਂ ਬੱਸਾਂ ਦੇ ਵਿੱਚ ਇੱਥੇ ਸੰਗਤ ਪਹੁੰਚ ਰਹੀ ਆ। ਹਲਕੇ ਦੇ ਵਿੱਚੋਂ ਵੀ ਸਾਰੀਆਂ ਤਕਰੀਬਨ ਬੱਸਾਂ ਤਕਰੀਬਨ ਸਾਰੀਆਂ ਚੱਲ ਪਈਆਂ। ਹੋਰ ਤਕਰੀਬਨ 15-20 ਮਿੰਟ ਦੇ ਵਿੱਚ ਵਿੱਚ ਸਾਰੀ ਇੱਥੇ ਸੰਗਤ ਆਉਣੀ ਸ਼ੁਰੂ ਹੋ ਜੂਗੀ ਤੇ ਤੁਸੀਂ ਦੇਖੋਗੇ ਮੇਲੇ ਦੇ ਰੂਪ ਦੇ ਵਿੱਚ ਪੂਰਾ ਇੱਥੇ ਮੇਲਾ ਲੱਗੂਗਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹਮੇਸ਼ਾ ਹੀ ਰਹੂਗੀ।
ਦਿਓ ਜਾਣਕਾਰੀ ਜਿਹੜੀ ਅੱਜ ਅਕਾਲੀ ਦਲ ਦੀ ਕਾਨਫਰੰਸ ਹੋ ਰਹੀ ਆ, ਕੌਣ ਕੌਣ ਲੀਡਰ ਸਾਹਿਬਾਨ ਪਹੁੰਚ ਰਹੇ ਨੇ?
ਸਭ ਤੋਂ ਪਹਿਲਾਂ ਤਾਂ ਜੀ ਤਿੰਨ ਪਾਤਸ਼ਾਹੀਆਂ ਦੀ ਧਰਤੀ ਚਰਨ ਛੋਹ ਪ੍ਰਾਪਤ ਤੇ ਤੁਹਾਨੂੰ ਤੇ ਜਿੰਨੇ ਵੀ ਇੱਥੇ ਮੀਡੀਆ ਜਾਂ ਸੰਗਤ ਖੜ੍ਹੀ ਆ, ਸਾਰਿਆਂ ਤੋਂ ਪਹਿਲਾਂ ਫਤਿਹ ਅਰਜ਼ਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕਾਨਫਰੰਸ ਹੋਣ ਜਾ ਰਹੀ ਹੈ, ਇਹ 40 ਮੁਕਤਿਆਂ ਦੀ ਯਾਦ ਨੂੰ ਸਮਰਪਿਤ ਕਾਨਫਰੰਸ ਤਕਰੀਬਨ 12 ਸਾਲ ਬਾਅਦ ਹੋਣ ਜਾ ਰਹੀ ਹੈ ਤੇ ਜਿਸ ਦੇ ਵਿੱਚ ਸਾਡੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਸੰਗਤਾਂ ਨੂੰ ਸੰਬੋਧਨ ਕਰਨਗੇ ਤੇ ਜੋ ਸਰਕਾਰ ਹੈਗੀ ਆਪਣੇ ਇੱਥੇ ਹੁਣ ਆਮ ਪਾਰਟੀ ਦੀ, ਉਹਦੀਆਂ ਨਾਕਾਮੀਆਂ ਬਾਰੇ ਤੇ ਸੰਗਤਾਂ ਦੇ ਸਾਰਾ ਰੂਬਰੂ ਹੋਣਗੇ, ਕਿਉਂਕਿ ਇਹ ਜੋ ਕਾਨਫਰੰਸ ਹੈ ਪਹਿਲਾਂ ਮਰਹੂਮ ਜਥੇਦਾਰ ਤੋਤਾ ਸਿੰਘ ਜੀ ਦੇ ਹੁੰਦਿਆਂ ਹੋਇਆਂ ਤੋਂ ਸ਼ੁਰੂ ਹੋਈ ਸੀ। ਪ੍ਰਕਾਸ਼ ਸਿੰਘ ਬਾਦਲ ਸਾਹਿਬ ਜੀ ਪੰਜ ਵਾਰ ਜੋ ਮੁੱਖ ਮੰਤਰੀ ਰਹਿ ਚੁੱਕੇ ਨੇ, ਇਹ ਉਹਨਾਂ ਦੀਆਂ ਪਰੰਪਰਾ ਨੂੰ ਚਲਾਇਆ ਹੋਇਆ ਇਹ ਚੱਲਦੀ ਆ ਰਹੀ ਸੀ, ਜੋ ਤਕਰੀਬਨ 11-12 ਸਾਲ ਤੋਂ ਇਹ ਬੰਦ ਸੀਗੀ। ਅੱਜ ਇਹਨੂੰ ਦੁਬਾਰਾ ਇਸ ਮਾਘੀ ਮੇਲੇ ਦੇ ਸਬੰਧ 'ਚ ਇਹ ਜੋ ਕਾਨਫਰੰਸ ਹੋਣ ਲੱਗੀ ਹੈ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ ਹੋਰ ਲੀਡਰਸ਼ਿਪ ਪਹੁੰਚ ਕੇ ਸੰਗਤਾਂ ਨੂੰ ਸੰਬੋਧਨ ਕਰਨਗੇ ਤੇ ਗੁਰੂਆਂ ਪੀਰਾਂ ਦੀ ਧਰਤੀ ਤੇ ਨਤਮਸਤਕ ਵੀ ਹੋਣਗੇ।